ਜੀ ਆਇਆਂ ਨੂੰ। ਤੁਹਾਡੇ ਵਿੱਚੋਂ ਕਾਫੀ ਜਣਿਆਂ ਨੂੰ ਸ਼ਿਕਾਇਤ ਹੈ ਡਿਪਰੈਸ਼ਨ ਦੀ, ਓਵਰ ਥਿੰਕਿੰਗ ਦੀ, ਓਵਰਵੇਟ ਦੀ, ਕੰਮ ਕਰਨ ਨੂੰ ਜੀ ਨਾ ਕਰਨਾ, ਆਪਣੇ ਆਪ ਨੂੰ ਪੁਸ਼ ਕਰਕੇ ਕੰਮ ਕਰਨਾ, ਕੋਈ ਰੂਟੀਨ ਨਾ ਹੋਣਾ, ਪਾਣੀ ਨਾ ਪੀਣਾ, ਹੈ ਨਾ? ਪਿਆਰਿਓ, ਇਸ ਰੀਲ ਦੇ ਵਿੱਚ ਆਪਾਂ ਇਸੇ ਬਾਰੇ ਗੱਲ ਕਰਦੇ ਹਾਂ। ਸੁਣਿਓ, ਜਿਹੜੀ ਇਹ ਸਾਰੀਆਂ ਅਲਾਮਤਾਂ ਨੇ, ਜਿਹੜੀਆਂ ਇਹ ਸਾਰੀਆਂ ਪ੍ਰੋਬਲਮਸ ਨੇ, ਤੁਹਾਨੂੰ ਪਤਾ ਕਿਉਂ ਹੁੰਦੀਆਂ? ਇਸ ਵਾਸਤੇ ਹੁੰਦੀਆਂ ਕਿਉਂਕਿ ਤੁਸੀਂ ਆਪਣੇ ਵੱਲ ਧਿਆਨ ਦੇਣਾ ਬੰਦ ਕਰ ਦਿੰਦੇ ਹੋ। ਤੁਸੀਂ ਕਹੋਗੇ ਧਿਆਨ ਤਾਂ ਅਸੀਂ ਹੁਣ ਵੀ ਦੇ ਰਹੇ, ਕੀ ਫਰਕ ਹੋਇਆ ਫਿਰ? ਫਰਕ ਇਹ ਹੋਇਆ ਕਿ ਇਹ ਸ਼ੁਰੂ ਉਦੋਂ ਹੋਇਆ ਸੀ ਜਦੋਂ ਤੁਸੀਂ ਆਪਣੇ ਆਪ ਵੱਲ ਧਿਆਨ ਦੇਣਾ ਬਿਲਕੁਲ ਬੰਦ ਕਰ ਦਿੱਤਾ। ਜਾਂ ਸੋਚੋ, ਚੇਤੇ ਕਰੋ, ਜਿਸ ਵੇਲੇ ਤੁਸੀਂ ਆਪਣੇ ਆਪ ਨੂੰ ਸੋਚਣ ਲੱਗ ਪਏ ਕਿ ਤੁਸੀਂ ਕਿਸੇ ਚੀਜ਼ ਦੇ ਵਰਥ ਨਹੀਂ ਹੈਗੇ, ਤੁਸੀਂ ਕੁਝ ਡਿਜ਼ਰਵ ਨਹੀਂ ਕਰਦੇ, ਤੁਸੀਂ ਤਾਂ ਜੋ ਤੁਹਾਨੂੰ ਮਿਲਦਾ ਪਿਆ ਉਹੀ ਡਿਜ਼ਰਵ ਕਰਦੇ ਹੋ, ਤੇ ਨਾਲ ਜਿਹੜੇ ਲੋਕੀ ਤੁਹਾਡੇ ਆਲੇ ਦੁਆਲੇ ਰਹਿੰਦੇ ਪਏ ਨੇ ਉਹ ਸਗੋਂ ਹੋਰ ਤੁਹਾਨੂੰ ਚੋਭਾ ਮਾਰ ਮਾਰ ਕੇ, ਮਾੜੀਆਂ ਗੱਲਾਂ ਕਰ ਕਰਕੇ ਤੁਹਾਨੂੰ ਇਹੀ ਅਹਿਸਾਸ ਦਿਵਾਉਂਦੇ ਨੇ ਕਿ ਭਾਈ ਤੁਹਾਡੀ ਤੇ ਕੋਈ ਕੀਮਤ ਹੀ ਨਹੀਂ ਹੈਗੀ ਤੇ ਤੁਸੀਂ ਬੇਸ਼ਕੀਮਤੀ ਹੋ, ਬਿਲਕੁਲ ਤੁਹਾਡੀ ਕੀਮਤ ਨਹੀਂ ਹੈ। ਉਹ ਗੱਲ ਕਰਦੇ ਨੇ ਤੁਹਾਡੀ ਕੀਮਤ ਨਹੀਂ ਹੈਗੀ, ਮੈਂ ਕਹਿੰਦੀ ਹਾਂ ਤੁਹਾਡੀ ਕੀਮਤ ਹੀ ਨਹੀਂ ਹੈਗੀ, ਤੁਸੀਂ ਤਾਂ ਬੇਸ਼ਕੀਮਤੀ ਹੋ, ਤੁਹਾਡੀ ਕੀਮਤ ਕੌਣ ਰੱਖੂਗਾ? ਸੋਚਿਆ ਇਸ ਚੀਜ਼ ਨੂੰ? ਓਕੇ, ਹੁਣ ਪਿਆਰਿਓ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ, ਬਿਲਕੁਲ ਓਵਰਵੇਟ ਵੀ ਜੀ, ਤੇ ਬਹੁਤੀਆਂ ਤੁਹਾਡੀਆਂ ਜਿਹੜੀਆਂ ਆਟੋ ਇਮਿਊਨ ਡਿਜ਼ੀਜ਼ਸ ਨੇ ਉਹ ਵੀ ਜੀ, ਤੁਹਾਡੇ ਸਰੀਰ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਨਾ, ਇਹ ਇੱਥੋਂ ਸ਼ੁਰੂ ਹੁੰਦੀਆਂ, ਇੱਥੋਂ ਸ਼ੁਰੂ ਹੁੰਦੀਆਂ, ਦਿਲ ਤੋਂ ਤੇ ਜਿਹੜਾ ਮਾਈਂਡ ਆ ਉੱਥੋਂ। ਜਦੋਂ ਦਿਲ ਦੇ ਵਿੱਚ ਪਿਆਰ ਨਹੀਂ ਹੈਗਾ, ਹਾਂ ਪਿਆਰ ਨਹੀਂ ਮਿਲਿਆ ਬਚਪਨ ਤੋਂ, ਕਈ ਵਾਰ ਨਹੀਂ ਮਿਲਦਾ, ਮਾਪਿਆਂ ਵੱਲੋਂ ਪਿਆਰ ਨਹੀਂ ਮਿਲਦਾ, ਜਾਂ ਕਈ ਵਾਰੀ ਮਾਪੇ ਹੁੰਦੇ ਨਹੀਂ, ਜਾਂ ਮਾਪੇ ਹੁੰਦੇ ਤਾਂ ਨਖਸਮੇ ਨਕੰਮੇ ਹੁੰਦੇ, ਪਿਆਰ ਕਰਨ ਜੋਗੇ ਨਹੀਂ ਹੁੰਦੇ, ਕਿਉਂਕਿ ਉਹਨੇ ਬੱਚਾ ਕਿਉਂ ਕੀਤਾ? ਸੱਸ ਨੇ ਕਿਹਾ ਸੀ ਲੋਹੜੀ ਆ ਗਈ ਜਵਾਕ ਕਰ ਲਓ, ਇਜ਼ਨਟ it? ਇਹ ਬੱਚਾ ਕਰਨ ਦੇ ਰੀਜ਼ਨ ਹੈ ਪੰਜਾਬ ਦੇ ਵਿੱਚ ਆਮ ਤੌਰ ਤੇ। ਸੋ ਬੱਚੇ ਨਾਲ ਪਿਆਰ ਤੇ ਕੋਈ ਰੀਜ਼ਨ ਹੀ ਹੈ ਨਹੀਂਗਾ। ਜਿਹਨਾਂ ਨੂੰ ਬੱਚੇ ਨਾਲ ਪਿਆਰ ਨਹੀਂ ਹੈਗਾ ਉਹ ਹੁਣ ਬੱਚੇ ਦੀ ਟੇਕ ਕੇਅਰ ਕਦੋਂ ਕਰਨਗੇ ਵਧੀਆ? ਓਕੇ, ਉਹ ਟਾਈਮ ਤੇ ਲੰਘ ਗਿਆ। ਜੇ ਤੁਸੀਂ ਅੱਜ ਮਾਂ-ਬਾਪ ਆਪਣੇ ਬੱਚਿਆਂ ਨੂੰ ਪਿਆਰ ਦਿਓ ਤਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਨਾ ਹੋਵੇ। ਤੇ ਖੈਰ ਹੁਣ ਅਗਰ ਤੁਸੀਂ ਹਾਲੇ ਮਾਂ-ਬਾਪ ਨਹੀਂ ਹੈਗੇ, ਜੇ ਹੈਗੇ ਵੀ ਹੋ ਤਾਂ ਵੀ ਜੋ ਮੈਂ ਕਹਿੰਦੀ ਪਈ ਹਾਂ ਧਿਆਨ ਨਾਲ ਸੁਣਿਓ ਐਂਡ ਪ੍ਰੋਪਰ ਪੇ ਅਟੈਂਸ਼ਨ ਕਰਿਓ, ਤੇ ਜੋ ਮੈਂ ਦੱਸ ਰਹੀ ਹਾਂ ਇਹ ਕਰਿਓ ਜ਼ਰੂਰ ਤੇ ਸ਼ੇਅਰ ਵੀ ਕਰਨਾ। ਓਕੇ, ਆਲਰਾਈਟ ਪਿਆਰਿਓ, ਨਾਓ ਰੀਜ਼ਨ ਪਤਾ ਲੱਗ ਗਿਆ ਕਿ ਹੁੰਦਾ ਕਿਉਂ ਹੈ। ਲੈਕ ਆਫ ਲਵ, ਜਦੋਂ ਪਿਆਰ ਨਹੀਂ ਮਿਲਿਆ, ਜਦੋਂ ਅੰਦਰ ਟਰਾਮਾ ਆ, ਜਦੋਂ ਤੁਹਾਡੇ ਆਲੇ ਦੁਆਲੇ ਕਲੇਸ਼ੀ ਨੇ, ਮਾਪੇ ਵੀ ਹੋ ਸਕਦੇ ਆ, ਭੈਣ ਭਰਾ ਵੀ, ਦੋਸਤ ਮਿੱਤਰ ਵੀ, ਤੁਹਾਡੇ ਕੰਮ ਤੇ ਵੀ, ਤੁਹਾਡਾ ਸਪਾਊਸ ਵੀ, ਸਪਾਊਸ ਮਤਲਬ ਪਤੀ ਜਾਂ ਪਤਨੀ, ਇਹਨਾਂ 'ਚੋਂ ਕੋਈ ਵੀ, ਸੱਸ ਵੀ, ਸਹੁਰਾ ਵੀ, ਦਿਓਰ ਵੀ, ਦਰਾਣੀ ਵੀ, ਜੇਠ ਵੀ, ਜਠਾਣੀ, ਇਹਨਾਂ 'ਚੋਂ ਕੋਈ ਵੀ ਹੋ ਸਕਦਾ।
ਤੁਹਾਡੀ ਪੱਕੀ ਸਹੇਲੀ, ਤੁਹਾਡਾ ਪੱਕਾ ਯਾਰ ਵੀ ਕਲੇਸ਼ੀ ਹੋ ਸਕਦਾ। ਕਲੇਸ਼ੀ ਨਾਰਸਿਸਿਸਟ। ਕਲੇਸ਼ੀ ਵਾਸਤੇ ਪੰਜਾਬੀ ਦਾ ਲਫ਼ਜ਼ ਯੋਰਸ ਟਰੂਲੀ, ਤੁਹਾਡੇ ਸੈਲਫ ਲਵ ਗੁਰੂ ਨੇ ਤੁਹਾਨੂੰ ਦਿੱਤਾ ਹੋਇਆ। ਸੋ ਨਾਰਸਿਸਿਸਟ ਬਾਰ-ਬਾਰ ਕਹਿਣ ਦੀ ਲੋੜ ਨਹੀਂ, ਕਲੇਸ਼ੀ ਕਹਿ ਲਿਆ ਕਰੋ। ਤੇ ਕਲੇਸ਼ੀਆਂ ਵਾਸਤੇ ਆਪਾਂ ਇੱਕ ਹੋਰ ਵੀ ਲਫ਼ਜ਼ ਬਣਾਇਆ ਹੋਇਆ, ਪੁੱਛੋ ਕੀ? ਟੀਟੂ। ਠੀਕ ਹੈ ਨਾ? ਬਕਵਾਸ ਨਾ ਕਰ ਟੀਟੂ, ਇਹ ਉਹਨਾਂ ਵਾਸਤੇ ਬਣਾਇਆ ਹੋਇਆ। ਐਨੀਵੇਜ਼, ਚਲੋ ਚਲੋ ਵਾਪਸ ਆਈਏ, ਗੱਲ ਕਰੀਏ। ਤੁਸੀਂ ਕਹੋਗੇ ਇੰਨੀ ਲੰਮੀ ਰੀਲ ਬਣਾਤੀ, ਗੱਲ ਹਾਲੇ ਕੀਤੀ ਨਹੀਂ। ਪਰ ਸੋਹਣਿਓ, ਇਹ ਜਾਣਨਾ ਵੀ ਜ਼ਰੂਰੀ ਹੈ ਕਿ ਹੁੰਦਾ ਕਿਉਂ ਹੈ ਕਿ ਨਹੀਂ। ਹੁਣ ਇਹ ਤਾਂ ਪਤਾ ਲੱਗ ਗਿਆ ਨਾ, ਇਹ ਤਾਂ ਪੱਕਾ ਹੋ ਗਿਆ। ਤੁਸੀਂ ਕਹਿ ਰਹੇ ਹੋ ਹਾਂਜੀ, ਚਲੋ ਅੱਗੇ ਕਰੀਏ। ਓਕੇ ਸੋਹਣਿਓ, ਹੁਣ ਆਪਾਂ ਕਰਨਾ ਕੀ ਹੈ? ਜਿਹੜੀਆਂ ਅਲਾਮਤਾਂ, ਜਿਹੜੀਆਂ ਪ੍ਰੋਬਲਮ ਸ਼ੁਰੂ ਹੁੰਦੀਆਂ ਨੇ ਪਿਆਰ ਦੀ ਘਾਟ ਦੇ ਕਰਕੇ, ਉਹ ਠੀਕ ਕਿੱਦਾਂ ਹੁੰਦੀਆਂ ਨੇ? ਪਿਆਰ ਦੇ ਕੇ, ਪਿਆਰ ਜਦੋਂ ਮਿਲਦਾ। ਹੁਣ ਆਪਾਂ ਇਹ ਤਾਂ ਨਹੀਂ ਕਹਾਂਗੇ ਕਿ ਹੁਣ ਤੁਸੀਂ ਪਿਆਰ ਲੈਣ ਦੇ ਵਾਸਤੇ ਬਾਕੀਆਂ ਦੇ ਕੋਲ ਜਾਓ ਤੇ ਕਹੋ ਜੀ ਪਿਆਰ ਦਿਓ, ਪਿਆਰ ਦਿਓ। ਨਾ ਸੋਹਣਿਓ, ਅੱਜ ਅਸੀਂ ਪਿਆਰ ਲੈਣਾ ਆਪਣੇ ਆਪ ਤੋਂ। ਸੋ ਤੁਹਾਡੀ self love practice reel number ਇੱਕ ਜਿਹੜੀ ਹੈਗੀ ਹੈ, ਉਹ ਦੇਖੋ, ਉਹ ਪ੍ਰੈਕਟਿਸ ਆਪਣੇ ਕੋਲ ਲਿਖੋ ਤੇ ਉਹਨੂੰ ਰੋਜ਼ ਕਰਨਾ ਸ਼ੁਰੂ ਕਰੋ। ਸੁੱਤੇ ਉੱਠਦੇ ਸਾਰ ਕਰਨੀ ਹੈ। ਉਹ ਛੇ ਸੈਂਟੈਂਸਸ, ਆਪਣੇ ਕੋਲੋਂ ਕੋਈ ਅੱਖਰ ਨਹੀਂ ਐਡ ਕਰਨਾ, ਆਪਣੇ ਕੋਲੋਂ ਕੋਈ ਸੈਂਟੈਂਸ ਨਹੀਂ ਐਡ ਕਰਨਾ, ਆਪਣੇ ਕੋਲੋਂ ਕੁਝ ਨਹੀਂ ਵਿੱਚ ਐਡ ਕਰਨਾ। ਉਹ ਛੇ ਸੈਂਟੈਂਸਸ ਉਵੇਂ ਦੇ ਉਵੇਂ ਹੀ ਬੋਲਣੇ ਆ। ਠੀਕ ਹੈ ਜੀ? ਉਸ ਤੋਂ ਅੱਗੇ ਆ ਗਿਆ ਤੇ ਬਾਕੀ ਉਹ ਤਾਂ ਸੁੱਤੇ ਉੱਠਦੇ ਸਾਰ ਹੈ। ਬਾਕੀ ਦੇ ਦਿਨ ਦੇ ਵਿੱਚ ਜਦੋਂ ਵੀ ਟਾਈਮ ਲੱਗਦਾ ਹੈਗਾ, ਓਨੀ ਵਾਰੀ ਖੱਬਾ ਹੱਥ ਦਿਲ ਤੇ, ਸੱਜਾ ਹੱਥ ਗਲੇ ਤੇ, ਤੇ ਉਹਨੂੰ ਕਰ ਸਕਦੇ ਹੋ। ਪਹਿਲੇ ਦੇ ਵਿੱਚ ਸੀਗਾ ਕਿ ਤੁਸੀਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖ ਕੇ ਕਹਿੰਦੇ ਹੋ ਕਿ ਮੈਂ ਤੈਨੂੰ ਦੇਖ ਸਕਦੀ ਹਾਂ ਜਾਂ ਦੇਖ ਸਕਦਾ ਜਾਂ ਦੇਖਦਾ ਹਾਂ, ਦੇਖਦੀ ਹਾਂ। ਦੂਜੀ ਦੇ ਵਿੱਚ ਆਪਾਂ ਕਹਿੰਦੇ ਹਾਂ ਮੈਂ ਆਪਣੇ ਆਪ ਨੂੰ ਦੇਖਦੀ ਹਾਂ, ਮੈਂ ਆਪਣੇ ਆਪ ਨੂੰ ਸਵੀਕਾਰ ਕਰਦੀ ਹਾਂ, ਮੈਂ ਆਪਣੇ ਆਪ ਨੂੰ, ਆਪਣੇ ਆਪ ਦੀ ਕਦਰ ਕਰਦੀ ਹਾਂ, ਮੈਂ ਆਪਣੇ ਆਪ ਨੂੰ ਜਾਣਦੀ ਹਾਂ, ਮੈਂ ਆਪਣੇ ਆਪ ਤੇ ਯਕੀਨ ਕਰਦੀ ਹਾਂ, ਮੈਂ ਆਪਣੇ ਆਪ ਤੇ ਆਪਣੇ ਆਪ ਨੂੰ ਪਿਆਰ ਕਰਦੀ ਹਾਂ। ਮੁੰਡੇ ਕਰਦਾ ਹਾਂ ਆਲ ਦਾ ਪੁਲਿੰਗ ਦੇ ਵਿੱਚ ਗੱਲ ਕਰ ਲਿਓ, ਠੀਕ ਹੈ ਨਾ? ਸੋ ਸ਼ੀਸ਼ੇ ਵੱਲ ਦੇਖ ਕੇ ਪੁਆਇੰਟ ਆਪਣੇ ਵੱਲ ਏਦਾਂ, ਠੀਕ ਜੀ। ਦੂਜੀ ਚੀਜ਼ ਤੁਹਾਡਾ ਬਰੀਥਿੰਗ ਪ੍ਰੈਕਟਿਸ। ਬਰੀਥਿੰਗ ਪ੍ਰੈਕਟਿਸ ਨੂੰ ਨਾ ਡੀਪ ਬਰੀਥਿੰਗ ਕਹਿਣਾ, ਨਾ ਇਹ ਕਹਿਣਾ ਜਾਂ ਉਹ ਕਹਿਣਾ, ਨਾ ਯਮਕਾ ਯੰਤਰਮ, ਨਾ ਟਮਕਾ, ਨਾ ਇਹ ਨਾ ਉਹ। ਇਹ ਬਰੀਥਿੰਗ ਪ੍ਰੈਕਟਿਸ ਹੈ, ਇਹੀ ਕਹਿਣਾ ਸ਼ੁਰੂ ਕਰੋ। ਇਹਦਾ ਖਾਸ ਰੀਜ਼ਨ ਹੈ ਇਹ ਲਫ਼ਜ਼ ਇਹਨੂੰ ਦੇਣ ਦਾ, ਤੁਹਾਨੂੰ ਹੌਲੀ ਹੌਲੀ ਸਮਝ ਆਊਗਾ। ਹਾਲੇ ਜੋ ਮੈਂ ਦੱਸ ਰਹੀ ਹਾਂ ਉਹ ਕਰ ਲਓ, ਤੁਹਾਡੇ ਵਾਸਤੇ ਵਧੀਆ। ਜਿੰਨੇ ਕਰਦੇ ਪਏ ਆ ਉਹਨਾਂ ਦੀ ਜ਼ਿੰਦਗੀ ਬਿਹਤਰੀਨ ਹੋ ਚੁੱਕੀ ਹੈ, ਬਹੁਤ ਵਧੀਆ ਹੋ ਚੁੱਕੀ ਹੈ। ਮਾਨਸਿਕ, ਸਰੀਰਕ, ਆਤਮਿਕ ਸਾਰੀਆਂ ਸਿਹਤਾਂ ਵਧੀਆ ਹੋ ਚੁੱਕੀਆਂ ਨੇ ਤੇ ਉਹ ਆਉਂਦੇ ਵੀ ਹੁੰਦੇ ਲਾਈਵ ਤੇ, ਇੱਥੇ ਵੀ ਕਮੈਂਟ ਕਰਦੇ ਹੁੰਦੇ ਆ। ਆਲਰਾਈਟ ਜੀ, ਸੋ ਇਹ ਹੁਣ ਤੁਹਾਡੇ ਤੇ ਹੈ। ਸੋ ਬਰੀਥਿੰਗ ਪ੍ਰੈਕਟਿਸ, ਨੱਕ ਰਾਹੀਂ ਸਾਹ ਲੈਣਾ, ਮੂੰਹ ਰਾਹੀਂ ਸਾਹ ਬਾਹਰ। ਜਦੋਂ ਨੱਕ ਰਾਹੀਂ ਸਾਹ ਲਿਆ, ਟੰਮੀ ਫੁੱਲ ਗਈ, ਮੂੰਹ ਰਾਹੀਂ ਸਾਹ ਬਾਹਰ, ਟੰਮੀ ਅੰਦਰ। ਅਗਰ ਤੁਸੀਂ ਇਦਾਂ ਨਹੀਂ ਕਰਦੇ ਪਏ, ਤੁਸੀਂ ਗਲਤ ਕਰਦੇ ਪਏ ਹੋ, ਪਲੀਜ਼ ਉਹਨੂੰ ਫਿਕਸ ਕਰੋ, ਠੀਕ ਹੈ ਜੀ। ਘੱਟੋ ਘੱਟ ਦਸ ਮਿੰਟ ਸਵੇਰੇ, ਘੱਟੋ ਘੱਟ ਦਸ ਮਿੰਟ ਸ਼ਾਮੀ, ਘੱਟੋ ਘੱਟ ਦਸ ਜਾਂ ਪੰਦਰਾਂ ਮਿੰਟ ਦੁਪਹਿਰ ਨੂੰ, ਰਾਤੀ ਸੌਣ ਲੱਗਿਆ ਬੈੱਡ ਵਿੱਚ ਲੇਟ ਕੇ ਸੇਮ ਥਿੰਗ ਵੰਸ ਅਗੇਨ, ਠੀਕ ਹੈ ਜੀ। ਇਹ ਦੋ ਚੀਜ਼ਾਂ ਤੁਹਾਡਾ ਇਸ ਵੇਲੇ ਧਰਮ ਹੋਣੇ ਚਾਹੀਦੇ ਆ। ਇਹਦੇ ਨਾਲ ਨਾਲ ਮੀਟ, ਆਂਡਾ, ਮੱਛੀ, ਦੁੱਧ, ਦਹੀਂ, ਇਹ ਸਾਰਾ ਕੁਝ ਬੰਦ ਕਰੋ। ਇਹ ਚੀਜ਼ਾਂ ਤੁਹਾਨੂੰ ਇਨਫਲੇਮੇਸ਼ਨ ਦਿੰਦੀਆਂ ਬਾਡੀ ਵਿੱਚ, ਤੁਹਾਨੂੰ ਐਸਿਡਿਟੀ ਦਿੰਦੀਆਂ ਨੇ। ਜਿਹੜੀ ਸਰੀਰ ਦੇ ਵਿੱਚ ਐਸਿਡਿਟੀ ਹੁੰਦੀ ਹੈ, ਉਸ ਸਰੀਰ ਦੇ ਵਿੱਚ ਸਿਰਫ ਬਿਮਾਰੀਆਂ ਰਹਿੰਦੀਆਂ ਨੇ। ਸੋ ਆਪਾਂ ਇਹਨੂੰ ਪਿੱਛੇ ਛੱਡਣਾ। ਜਿਹੜੇ ਗੋਡਿਆਂ ਦੀਆਂ ਦਰਦਾਂ, ਜਿਹੜੇ ਹੱਡ ਪੈਰ ਦੁਖਦੇ ਐ, ਐਨਰਜੀ ਹੈ ਨਹੀਂ। ਜਦੋਂ ਜਾਨਵਰ ਖਾਓਗੇ, ਜਿਹੜੇ ਜਾਨਵਰ ਵਿਚਾਰੇ ਕੈਦ ਸੀਗੇ, ਉਹਨਾਂ ਦੇ ਤਾਂ ਹੱਡ ਹੱਡ ਵਿੱਚ, ਉਹਨਾਂ ਦੇ ਸੈੱਲ ਸੈੱਲ ਦੇ ਵਿੱਚ ਟਰਾਮਾ ਹੈਗਾ, ਉਹ ਪੇਨ ਆ, ਤੁਹਾਡੇ 'ਚ ਨਾ ਆਊਗੀ। ਸਿਆਣਿਆਂ ਨੂੰ ਸਮਝ ਆ ਜਾਣੀ, ਜਿਹੜੇ ਥੋੜੇ ਮੂਰਖ ਨੇ ਉਹਨੇ ਆਰਗਿਊ ਕਰਨ ਲੱਗ ਪੈਣਾ। ਸੋ that's all right, ਇਹ ਤੁਹਾਡੀ ਮਰਜ਼ੀ ਹੈ। ਮੈਂ ਤਾਂ ਜੋ ਹੈ ਉਹ ਦੱਸ ਰਹੀ ਹਾਂ, ਕਰਨਾ ਤੁਹਾਡੀ ਮਰਜ਼ੀ, ਨਹੀਂ ਕਰਨਾ ਤੁਹਾਡੀ ਮਰਜ਼ੀ। ਠੀਕ ਹੈ ਜੀ, ਇਹ ਹੋ ਗਈ ਅਗਲੀ ਚੀਜ਼। ਤੀਜੀ ਚੀਜ਼, ਬਾਹਰ ਨਿਕਲਿਆ ਕਰੋ ਤਾਜ਼ੀ ਹਵਾ ਦੇ ਵਿੱਚ। ਠੀਕ ਹੈ ਜੀ, ਭਾਵੇਂ ਥੋੜੀ ਦੇਰ ਨਿਕਲੋ, ਹੋਰ ਕੁਝ ਨਹੀਂ ਕਰਨਾ, ਬਾਹਰ ਘਾਹ ਹੈਗਾ, ਉੱਥੇ ਨੰਗੇ ਪੈਰ ਖੜੇ ਹੋ ਜਾਇਆ ਕਰੋ। ਠੀਕ ਹੈ, ਵਾਕ ਕਰੋਗੇ ਤਾਂ ਬਹੁਤ ਚੰਗੀ ਗੱਲ ਹੈ, ਕਰਨਾ ਸ਼ੁਰੂ ਕਰੋ। ਆਲਰਾਈਟ, ਪਾਣੀ ਪੀਆ ਕਰੋ। ਪਾਣੀ ਦੇ ਵਿੱਚ ਥੋੜੀ ਜਿਹੀ ਇੰਨੀ ਕੁ ਅਦਰਕ ਪਾ ਕੇ ਉਹਨੂੰ ਉਬਾਲ ਲਿਆ, ਓਕੇ, ਉਸ ਤੋਂ ਬਾਅਦ ਉਸ ਪਾਣੀ ਦੇ ਵਿੱਚ ਹੋਰ ਪਾਣੀ ਐਡ ਕਰਕੇ ਉਹਨੂੰ ਪੀਣ ਲੱਗ ਪਏ। ਦੱਸਾਂਗੇ ਇਹਦਾ ਕਾਰਨ ਕੀ ਹੈ, ਪਰ ਤੁਸੀਂ ਕਰਨਾ ਸ਼ੁਰੂ ਕਰ ਲਓ, ਇਹ ਤੁਹਾਡੇ ਵਾਸਤੇ ਵੀ ਚੰਗਾ ਹੈਗਾ। ਕੈਮੋਮਾਈਲ ਟੀ ਤਾਂ ਖੈਰ ਮੈਂ ਦੱਸਦੀ ਹੁੰਦੀ ਹਾਂ, ਉਹ ਕਰਿਆ ਕਰੋ। ਸਬਜ਼ੀਆਂ, ਦਾਲਾਂ, ਛੋਲੇ, ਚਿੱਟੇ ਛੋਲੇ, you know ਜਿਹੜੇ ਆਟਿਆਂ ਚੋਂ ਬਾਜਰੇ ਦਾ ਆਟਾ, ਜਵਾਰ ਦਾ ਆਟਾ, ਗ੍ਰੇਨਸ ਦੇ ਵਿੱਚੋਂ ਕੀਨਵਾ, ਚੀਆ ਸੀਡਸ, ਘਰ 'ਚ ਪੰਪਕਿਨ ਸੀਡ ਰੱਖੋ, ਚਾਰੇ ਮਗਜ਼ ਰੱਖੋ, ਅਖਰੋਟ ਰੱਖੋ, ਸੌਗੀ ਰੱਖੋ, ਬਦਾਮ ਰੱਖੋ, ਇਹ ਸਾਰਾ ਕੁਝ ਰੱਖੋ। ਬਾਕੀ ਜਿਹੜੀ ਤੁਸੀਂ ਆਹ ਸੈਲਫ ਲਵ ਤੇ ਬਰੀਥਿੰਗ ਪ੍ਰੈਕਟਿਸ ਕਰਦੇ ਪਏ ਹੋ, ਇਹਦੇ ਨਾਲ ਤੁਹਾਡੀਆਂ ਆਟੋ ਇਮਿਊਨ ਡਿਜ਼ੀਜ਼ਸ ਵੀ ਠੀਕ ਹੋਣੀਆਂ ਨੇ, ਜਿਹੜੇ ਤੁਹਾਡੇ ਥਾਇਰਾਇਡ ਵਗੈਰਾ ਨੇ ਉਹ ਵੀ ਠੀਕ ਹੋਣੇ ਆ। ਸੋ ਜਿਨ੍ਹਾਂ ਜਿਨ੍ਹਾਂ ਨੂੰ ਥਾਇਰਾਇਡ ਹੈਗਾ, ਜਦੋਂ ਤੱਕ ਮੈਂ ਨਵੀਂ ਰੀਲ ਨਹੀਂ ਹਾਲੇ ਬਣਾ ਕੇ ਲੈ ਕੇ ਆਉਂਦੀ, ਉਨੀ ਦੇਰ ਹੋਮਵਰਕ ਸ਼ੁਰੂ ਕਰੋ। ਔਰ ਹੈਗਾ ਆ breathing practice, self love breathing practice, self love breathing practice. Alrighty, so ਹਾਲੇ ਆ ਚੀਜ਼ਾਂ ਸ਼ੁਰੂ ਕਰ ਲਓ, ਬਾਕੀ ਚੀਜ਼ਾਂ ਮੈਂ ਤੁਹਾਨੂੰ ਫਿਰ ਲੇਟਰ ਔਨ ਦੱਸਦੀ ਹਾਂ। ਪਰ ਯੈਸ, that's the lifestyle ਤੁਸੀਂ ਜਿਹੜੀ ਡਿਜ਼ਰਵ ਕਰਦੇ ਹੋ। ਤੇ ਵਨਸ ਅਗੇਨ ਤੁਸੀਂ ਬੇਸ਼ਕੀਮਤੀ ਹੋ, ਓਕੇ, ਕਿਸੇ ਹੋਰ ਦਾ ਕੁਝ ਵੀ ਹੋਰ ਕਿਹਾ ਸੁਣਨ ਦੀ ਲੋੜ ਨਹੀਂ। ਦਫਾ ਕਰੋ ਟੀਟੂਆਂ ਨੂੰ।